ਸਰਕਾਰ ਆਪਣਾ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ। ਮੁਆਵਜ਼ੇ ਦੀ ਰਕਮ ਜਿਹੜੀ ਹੈ, ਉਹ 'ਚ ਵਾਧਾ ਜਿਹੜਾ ਉਹਦੇ ਬਾਰੇ ਸਦਨ ਦੀ ਪ੍ਰਵਾਨਗੀ ਲਈ ਗਈ ਹੈ। ਵੀਹ ਹਜ਼ਾਰ ਰੁਪਇਆ ਪਰ ਏਕੜ ਫਸਲ ਦੇ ਨੁਕਸਾਨ ਦਾ ਹੈ, ਸੈਂਤੀ ਹਜ਼ਾਰ ਪੰਜ ਸੌ ਰੁਪਇਆ ਪਸ਼ੂ ਪਸ਼ੂਆਂ ਵਾਲਾ ਜਿਹੜਾ ਚੈਪਟਰ ਹੈ ਉਹਦੇ ਵਿੱਚ ਜਾਊਗਾ। ਡੀਸਿਲਟਿੰਗ ਦੇ ਵਿੱਚ ਬਹੱਤਰ ਸੌ ਰੁਪਇਆ ਪਰ ਏਕੜ, ਚਾਹੇ ਉਹ ਡੀਜ਼ਲ ਲਈ ਵਰਤ ਲੈਣ, ਚਾਹੇ ਉਹ ਟਰੈਕਟਰ ਕੋਈ ਲੈ ਕੇ ਜਾਣਾ ਹੈ ਜਾਂ ਕੋਈ ਕਿਸੇ ਵੀ ਕਿਸਮ ਦਾ ਪੈਸਾ ਉਹਨਾਂ ਨੇ ਮਿੱਟੀ ਚੱਕਣ ਤੇ ਕਣਕ ਵਾਸਤੇ, ਫਸਲ ਨੂੰ, ਆਪਣਾ ਜ਼ਮੀਨ ਨੂੰ ਤਿਆਰ ਕਰਨ ਵਾਸਤੇ ਵਰਤਣਾ, ਬਹੱਤਰ ਸੌ ਰੁਪਈਆ ਪਰ ਏਕੜ ਉਹਦਾ ਦਿੱਤਾ ਜਾ ਰਿਹਾ। ਸਾਢੇ ਚਾਰ ਕਰੋੜ ਰੁਪਈਆ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਸੇਮ ਦੇ ਇਲਾਕਿਆਂ, ਜਿੱਥੇ ਪਹਿਲਾਂ ਹੀ ਪਾਣੀ ਹੈ, ਉਸ ਪਾਣੀ ਨੂੰ ਕੱਢਣ ਵਾਸਤੇ ਜਿੰਨੇ ਵੀ ਸਾਧਨ ਵਰਤੇ ਜਾਣਗੇ ਉਹਦੇ ਵਾਸਤੇ ਦੇ ਦਿੱਤਾ ਗਿਆ। ਮੁੱਖ ਮੰਤਰੀ ਰਿਲੀਫ ਫੰਡ ਚੋਂ ਹੋਰ ਵੀ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਜ਼ਿਲ੍ਹੇ ਜ਼ਿਆਦਾ ਬਾਰਡਰ ਵਾਲੇ, ਉਹਨਾਂ ਨੂੰ ਵਿੱਤੀ ਸਹਾਇਤਾ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤੇ ਹੁਣ ਵੀ ਆਉਣ ਵਾਲੇ ਦਿਨਾਂ 'ਚ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਗਿਰਦਾਵਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੁਕਸਾਨ ਦੇ ਫਸਲਾਂ ਦਾ ਵੀ, ਪਸ਼ੂਆਂ ਦਾ ਵੀ, ਘਰਾਂ ਦਾ ਵੀ, ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ, ਤਾਂ ਕਿ ਜ਼ਖਮ ਜਦੋਂ ਅੱਲਾ ਮੱਲਮ ਉਦੋਂ ਹੀ ਲੱਗੇ। ਨਾਲ ਨਾਲ ਬੀਜ ਸੋਧ ਐਕਟ ਲਿਆਂਦਾ ਗਿਆ, ਜਿਹੜਾ ਕੋਈ ਨਕਲੀ ਬੀਜ ਜਾਂ ਕੋਈ ਇਧਰੋਂ ਉਧਰੋਂ ਕੁਆਲਿਟੀ ਤੋਂ ਥੱਲੇ ਵਾਲਾ ਬੀਜ ਜਿਹੜਾ ਕੋਈ ਵੇਚੂਗਾ, ਉਹਦੇ ਮੈਨੂਫੈਕਚਰਰ ਨੂੰ ਵੀ ਤੇ ਦੁਕਾਨਦਾਰ ਨੂੰ, ਡੀਲਰ ਨੂੰ ਵੀ ਸਖਤ ਤੋਂ ਸਖਤ ਸਜ਼ਾਵਾਂ ਮਿਲਣਗੀਆਂ, ਜੁਰਮਾਨਾ ਹੋਊਗਾ, ਹੋ ਸਕਦਾ ਉਹਨਾਂ ਦੇ ਜਿਹੜੇ ਲਾਇਸੈਂਸ ਕੈਂਸਲ ਕਰ ਦਿੱਤੇ ਜਾਣ, ਕਿਉਂਕਿ ਬੀਜ ਜੇ ਨਕਲੀ ਆ ਗਿਆ, ਉਹ ਛੇ ਮਹੀਨਿਆਂ ਬਾਅਦ ਪਤਾ ਲੱਗਦਾ ਜਦੋਂ ਝਾੜ ਆਉਂਦਾ ਕਿ ਇਹਦਾ ਨਕਲੀ ਨਿਕਲਿਆ, ਤਾਂ ਉਦੋਂ ਉਹਦੀ ਭਰਪਾਈ ਕਰਨਾ ਬਹੁਤ ਔਖਾ ਹੋ ਜਾਂਦਾ। ਇੱਕ ਵਾਰੀ ਕਬੀਲਦਾਰੀ ਦੀ ਗੱਡੀ ਲੀਹ ਤੋਂ ਲਹਿ ਜੇ, ਦੁਬਾਰਾ ਚੜ੍ਹਨੀ ਬਹੁਤ ਔਖੀ ਹੋ ਜਾਂਦੀ। ਐਸੇ ਤਰ੍ਹਾਂ ਅਸੀਂ ਪੈਸਟੀਸਾਈਡ ਦੇ ਵਿੱਚ ਵੀ ਕੀਤਾ ਕਿ ਗਵਰਨਮੈਂਟ ਵੱਲੋਂ ਸਰਟੀਫਾਈਡ ਪੈਸਟੀਸਾਈਡ ਹੀ ਵੇਚੇ ਜਾਣਗੇ। ਇਸ ਤੋਂ ਇਲਾਵਾ ਸਦਨ ਦੇ ਧਿਆਨ ਦੇ ਵਿੱਚ ਇਹ ਵੀ ਲਿਆਂਦਾ ਗਿਆ ਕਿ ਪੰਜ ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਤੋਂ ਫਸਲ, ਉਹਦੇ ਵਿੱਚ ਕਣਕ ਬੀਜਣ ਵਾਸਤੇ ਪੰਜਾਬ ਸਰਕਾਰ ਵੱਲੋਂ ਦੋ ਲੱਖ ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦਿੱਤਾ ਜਾਊਗਾ, ਕਿਉਂਕਿ ਲਗਭਗ ਚਾਲੀ ਕਿਲੋ ਇੱਕ ਇੱਕ ਏਕੜ ਦਾ ਬੀਜ ਹੁੰਦਾ, ਤਾਂ ਕੁਇੰਟਲ ਦੇ ਵਿੱਚ ਢਾਈ ਢਾਈ ਮਣ ਹੁੰਦਾ, ਚਾਲੀ ਕਿਲੋ ਇੱਕ ਮਣ ਹੋ ਗਿਆ, ਤਾਂ ਢਾਈ ਦੂਣੀ ਪੰਜ, ਪੰਜ ਲੱਖ ਏਕੜ ਦਾ, ਜਿਹ 'ਚੋਂ ਇੱਕ ਲੱਖ ਦਾ ਸਰੋਂ ਦਾ ਬੀਜ, ਤਾਂ ਕਿ ਛੇਤੀ ਤੋਂ ਛੇਤੀ ਉਹ ਕਣਕਾਂ ਬੀਜ ਕੇ ਉਹਨਾਂ ਦੀ ਕਬੀਲਦਾਰੀ ਲੀਹ ਤੇ ਆਵੇ। ਬਾਕੀ ਜਿੰਨੇ ਵੀ ਪੁਨਰਵਾਸ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ, ਰੰਗਲਾ dot Punjab dot G O V dot in ਤੇ ਵੈਬਸਾਈਟ ਤੇ ਜਾ ਕੇ ਉੱਥੇ ਜਿੰਨਾ ਵੀ ਵਿਦੇਸ਼ਾਂ ਤੋਂ ਜਾਂ ਇੱਥੋਂ ਐਨ ਜੀ ਓਜ਼ ਜਾਂ ਮੁਲਾਜ਼ਮ ਵੀ ਆਪਣੀਆਂ ਕੋਈ ਤਨਖਾਹਾਂ ਦੇ ਰਹੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਮੁੰਦਰ ਕਹਿੰਦੇ ਬਣਦਾ, ਸੋ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਲੋਕਾਂ ਨਾਲ ਖੜਾਂਗੇ ਜਿਨ੍ਹਾਂ ਤੇ ਮਾਰ ਪਈ ਹੈ ਕੁਦਰਤ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਧਰ ਤੇ ਅਸੀਂ ਉਸ ਪੰਜਾਬ ਨੂੰ ਜਿਹੜਾ ਜਿਹੜਾ ਪ੍ਰਭਾਵਿਤ ਪੰਜਾਬ ਹੈ ਉਹਨੂੰ ਦੁਬਾਰੇ ਆਪਣੇ ਪੈਰਾਂ ਸਿਰ ਕਰਾਂਗੇ। ਜਿਹੜੀਆਂ ਜ਼ਮੀਨਾਂ ਰੁੜ ਵੀ ਗਈਆਂ ਉਹਨਾਂ ਵਾਸਤੇ ਵੀ ਮੁਆਵਜ਼ੇ ਦਾ ਐਲਾਨ ਕੀਤਾ ਗਿਆ। ਦਰਿਆ ਜਿਹੜਾ ਉਹ ਜ਼ਮੀਨਾਂ ਹੀ ਲੈ ਗਿਆ ਨਾਲ। ਅੱਗੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ, ਕੁਦਰਤ ਹੈ ਉੱਤੇ ਤਾਂ ਕੋਈ ਜ਼ੋਰ ਚੱਲ ਨਹੀਂ ਸਕਦਾ, ਪਰ ਆਪਾਂ ਉਹਦੇ ਵਾਸਤੇ ਵੀ ਸਾਰਾ ਸਪੈਸ਼ਲ ਕਮੇਟੀਆਂ ਆਈਆਈਟੀ ਖੜਗਪੁਰ, ਆਈਆਈਟੀ ਬੰਗਲੌਰ ਤੇ ਥਾਪਰ ਯੂਨੀਵਰਸਿਟੀ ਨਾਲ ਸੰਪਰਕ ਕਰਕੇ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਹੈ ਦਰਿਆਵਾਂ ਦੀ, ਉਹਨਾਂ ਦਾ ਵੀ ਗਹਿਰਾਈ ਤੇ ਚੌੜਾਈ ਜਿਹੜੀ ਹੈ ਉਹ ਜੇ ਜਿਸ ਪਹਿਲਾਂ ਜਿਹੜੇ ਮਾਪਦੰਡ ਤੇ ਸੀ ਉਸੇ ਮਾਪਦੰਡ ਤੇ ਲਿਆਂਦੀ ਜਾਊਗੀ, ਤਾਂ ਕਿ ਫਿਊਚਰ ਦੇ ਵਿੱਚ ਪਹਿਲੀ ਗੱਲ ਤਾਂ ਅਰਦਾਸ ਕਰਦੇ ਹਾਂ ਇਹੋ ਜਿਹਾ ਕੋਈ ਦਿਨ ਨਾ ਦੇਖਣੇ ਪੈਣ, ਪਰ ਫਿਰ ਵੀ ਆਪਣੇ ਵੱਲੋਂ ਤਿਆਰੀ ਅਸੀਂ ਪ੍ਰੋਪਰ ਕਰਾਂਗੇ। ਤੇ ਬਾਕੀ ਜਿੰਨੇ ਵੀ ਸੁਝਾਅ ਆਏ ਨੇ ਵਿਰੋਧੀ ਪਾਰਟੀਆਂ ਵੱਲੋਂ ਜਾਂ ਸਾਡੇ ਐਮਐਲਏ ਜਾਂ ਮੰਤਰੀ ਸਾਹਿਬਾਨਾਂ ਵੱਲੋਂ, ਉਹਨਾਂ ਤੇ ਆਉਣ ਵਾਲੇ ਦਿਨਾਂ 'ਚ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਉਹ ਫੈਸਲੇ ਕਰਾਂਗੇ, ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਟਾਈਮ ਹੈ। ਚੱਲਦੀਆਂ ਰਹਿੰਦੀਆਂ ਵੋਟਾਂ, ਜਦੋਂ ਆਈਆਂ ਨੇੜੇ ਉਦੋਂ ਜੋ ਮਰਜ਼ੀ ਬੋਲ ਲੈਣ, ਪਰ ਹੁਣ ਘੱਟੋ ਘੱਟ ਇੱਕ ਦੂਜੇ ਨੂੰ ਜਿਹੜਾ ਉਹ ਨੀਚਾ ਦਿਖਾਉਣ ਦੀ ਜਾਂ ਕੋਈ ਜਿੱਤ ਹਾਰ ਦੀ ਗੱਲ ਨਹੀਂ ਹੋਣੀ ਚਾਹੀਦੀ। ਦੁੱਖ ਦੀ ਗੱਲ ਇਹ ਹੈ ਕਿ ਅੱਜ ਬੀਜੇਪੀ ਦਾ ਕੋਈ ਇੱਥੇ ਨਹੀਂ ਆਇਆ। ਅਕਾਲੀ ਦਲ ਵੱਲੋਂ ਜਿਹੜਾ ਆਫੀਸ਼ੀਅਲ ਅਕਾਲੀ ਦਲ ਹੈ, ਆਪਣੇ ਆਪ ਨੂੰ ਕਹਿੰਦਾ, ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਨਹੀਂ ਇੱਥੇ ਆਏ। ਬੀਜੇਪੀ ਨੇ ਆਪਣੀ ਅਲੱਗ ਇੱਕ ਨਕਲੀ ਵਿਧਾਨ ਸਭਾ ਲਾਈ ਹੋਈ ਹੈ ਬਾਹਰ, ਉਹ ਉੱਥੇ ਆਪਣੇ ਦਿਲ ਦੀ ਭੜਾਸ ਕੱਢੀ ਜਾਂਦੇ ਨੇ, ਕਿਉਂਕਿ ਉਹ ਤੇ ਇਹ ਵੀ ਜਨਤਾ ਦੀ ਵਿਧਾਨ ਸਭਾ, ਇਹ ਆਫੀਸ਼ੀਅਲ ਵਿਧਾਨ ਸਭਾ, ਇੱਥੇ ਆ ਕੇ ਕਿਉਂ ਨਹੀਂ ਗੱਲ ਕਰਦੇ? ਅਸ਼ਵਨੀ ਕੁਮਾਰ ਜੀ ਚੁਣੇ ਹੋਏ ਨੇ, ਉਹ ਇੱਥੇ ਤਾਂ ਆਉਂਦੇ ਨਹੀਂ ਕਿਉਂਕਿ ਇੱਥੇ ਹਿਸਾਬ ਦੇਣਾ ਪੈਣਾ, ਰਿਕਾਰਡ ਤੇ ਜਾਣਾ ਸਾਰਾ ਇਹ, ਉਹ ਉੱਥੇ ਬੋਲੀ ਜਾਂਦੇ ਆ। ਜੇ ਇੰਨਾ ਹੀ ਚਾਅ ਹੈ ਨਕਲੀ ਚ ਬੋਲਣ ਦਾ, ਇੱਥੋਂ ਅਸਤੀਫਾ ਦੇ ਦਿਓ ਫਿਰ। ਲੋਕਾਂ ਨੇ ਤੁਹਾਨੂੰ ਇੱਥੇ ਵਾਸਤੇ ਭੇਜਿਆ, ਕੋਈ ਆਪਣੀ ਵਿਧਾਨ ਸਭਾ ਬਣਾਉਣ ਵਾਸਤੇ ਨਹੀਂ ਭੇਜਿਆ।
ਸਰ, ਉਹ ਕਹਿੰਦੇ ਕਿ ਸਰ, ਉਹ ਕਹਿੰਦੇ ਕਿ ਹਲਕੇ ਦੀ ਗੱਲ ਦੋ ਮਿੰਟ 'ਚ ਕਿਵੇਂ ਕਰਾਂਗੇ?
ਸੀਐਮ ਸਾਹਿਬ, ਰਵਨੀਤ ਬਿੱਟੂ ਵੀ ਆਏ ਸੀਗੇ ਅੱਜ।
ਦੋ ਮਿੰਟ ਅਹ, ਜਿਹੜਾ ਸਮਾਂ ਜਿਹੜਾ।
ਸਮਾਂ ਘੱਟ।
ਤੇ ਮੈਂ ਵੀ ਜਦੋਂ ਉੱਥੇ ਪਾਰਲੀਮੈਂਟ 'ਚ ਬੋਲਦਾ ਸੀ, ਮੈਨੂੰ ਵੀ ਦੋ ਮਿੰਟ ਹੀ ਦਿੰਦੇ ਹੁੰਦੇ ਸੀ। ਮੈਂ ਮੇਰੇ ਤਾਂ ਚਾਲੀ ਚਾਲੀ ਸਕਿੰਟ ਵੀ ਦਿੰਦੇ ਰਹੇ ਆ। ਗੱਲ ਕਰਨੀ ਆਉਣੀ ਚਾਹੀਦੀ ਹੈ, ਚਾਲੀ ਸਕਿੰਟਾਂ 'ਚ ਵੀ ਗੱਲ ਹੋ ਸਕਦੀ ਹੈ।
ਰਵਨੀਤ ਬਿੱਟੂ ਇੱਥੇ ਆਏ, ਕਹਿੰਦੇ ਬਾਰਾਂ ਹਜ਼ਾਰ ਕਰੋੜ ਦਾ ਸਵਾਲ ਕੀਤਾ ਤਾਂ ਕਹਿੰਦੇ ਬੜੇ ਹਾਈ ਲੈਵਲ ਤੇ ਕਰਪਸ਼ਨ ਕਹਿੰਦੇ ਕਰਪਸ਼ਨ
ਰਮੀਤ ਬਿੱਟੂ ਜੀ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਉੱਥੇ ਆਪਦੇ ਜਿਹੜੇ ਰੇਲਵੇ ਨਾਲ ਕੋਈ ਫਾਟਕ ਫੂਟਕ ਜਾਂ ਕੋਈ ਜਿਹੜੇ ਪੌੜੀਆਂ ਪੂੜੀਆਂ ਖਰਾਬ ਨੇ ਸਟੇਸ਼ਨਾਂ ਦੀਆਂ, ਸਫਾਈ ਸਫੂਈ ਸਟੇਸ਼ਨ, ਉਹ ਕਰਵਾ ਦਿਓ।
ਉਹ ਕਹਿੰਦੇ ਮੈਂ ਸੀਐਮ ਨੂੰ ਮਿਲਣ ਆਇਆ ਸੀਗਾ।
ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ, ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹਨਾਂ ਦੇ ਕੀਤੇ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਆ ਉਹਨਾਂ ਦੇ ਕੰਮਾਂ ਨੂੰ। ਉਹ ਇੱਥੇ ਭਾਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨ, ਉਹ ਲੋਕਾਂ ਨੇ ਭੇਜਿਆ ਨਹੀਂ, ਪਹਿਲਾਂ ਉਹਨਾਂ ਦਾ ਭਰਾ ਭੇਜਤਾ ਸੀ ਖੰਨੇ ਤੋਂ, ਉਹ ਵੀ ਨਹੀਂ ਭੇਜਿਆ, ਠੀਕ ਹੈ ਨਾ। ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ, ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨ।
ਤੁਸੀਂ ਕੱਲ ਗ੍ਰਹਿ ਮੰਤਰੀ ਨੂੰ ਮਿਲਣ ਜਾ ਰਹੇ ਹੋ ਜੀ?
ਕੱਲ
ਕੱਲ ਮਿਲਣ ਜਾ ਰਹੇ ਹੋ ਜੀ?
ਜੀ ਕੱਲ ਨੂੰ ਮੈਂ ਪੰਜ ਵਜੇ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ, ਸਾਰਾ ਉਹਦਾ ਇੱਕ ਇੱਕ ਬੂੰਦ ਦਾ ਹਿਸਾਬ, ਇੱਕ ਇੱਕ ਪੈਸੇ ਦਾ ਹਿਸਾਬ ਵੀ ਉਹਨਾਂ ਕੋਲ ਸਾਹਮਣੇ ਰੱਖਾਂਗੇ ਕਿ ਆਹ ਨੁਕਸਾਨ ਹੈ ਜੀ, ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ੍ਹ ਕੇ ਸਾਡੇ ਹੈਲਪ ਕਰੋ, ਜਿਵੇਂ ਪੰਜਾਬ ਦਿਲ ਖੋਲ੍ਹ ਕੇ ਦੇਸ਼ ਨੂੰ ਅੰਨ ਅੰਨ ਦੇ ਭੰਡਾਰ ਕਰਦਾ।
ਸੀਐਮ ਸਾਹਿਬ, ਕੋਈ ਉਮੀਦ ਉਮੀਦ ਹੈਗੀ ਹੈ ਕਿ ਕਿਉਂਕਿ ਇੱਧਰ ਆਏ ਹੋ ਸਾਰੇ, ਦੇਖ ਕੇ ਗਏ, ਕੁਝ ਦੇ ਕੇ ਨਹੀਂ ਗਏ ਤੁਸੀਂ, ਕਿਸ ਤਰੀਕੇ ਨਾਲ ਆਰੋਪ ਲੱਗੇ ਕਿ ਸੋਲਾਂ ਸੌ ਕਰੋੜ ਤੋਂ ਕੁਝ ਵੀ ਨਹੀਂ ਹੁੰਦਾ, ਉੱਧਰ ਜਾਣ ਨਾਲ ਕੁਝ ਲੱਗੇਗਾ, ਕੁਝ ਮਿਲੇਗਾ?
ਸੋਲਾਂ ਸੌ ਕਰੋੜ ਦੇ ਵਿੱਚੋਂ ਵੀ ਦੋ ਸੌ ਚਾਲੀ ਕਰੋੜ ਰੁਪਏ ਦੀ ਜਿਹੜੀ ਕਿਸ਼ਤ ਵੈਸੇ ਆਉਣੀ ਹੁੰਦੀ ਹੈ, ਇੱਕ ਅਕਤੂਬਰ ਨੂੰ ਆਉਣੀ ਸੀ, ਉਹ ਬਸ ਥੋੜ੍ਹਾ ਜਿਹਾ ਦਸ ਦਿਨ ਪਹਿਲਾਂ ਕਰਤੀ। ਉਹ ਕਹਿੰਦੇ ਇਹਦੀ ਇਹ ਵੀ ਸੋਲਾਂ ਸੌ ਕਰੋੜ ਦੇ ਵਿੱਚ ਹੀ ਮੰਨ ਲਓ। ਮਤਲਬ ਸੋਲਾਂ ਸੌ ਕਰੋੜ ਦੇ ਵਿੱਚੋਂ ਵੀ ਇੱਧਰੋਂ ਉੱਧਰੋਂ ਸਕੀਮਾਂ ਚੋਂ ਪੈਸੇ ਕਟਾਈ ਜਾਂਦੇ ਆ, ਜਦ ਕਿ ਉੱਥੇ ਬਿਹਾਰ ਜਾ ਕੇ ਵੋਟਾਂ ਨੇ, ਉੱਥੇ ਕਹਿੰਦੇ ਸੱਤ ਲੱਖ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਜਿਹੜਾ ਉਹ ਮਹਿਲਾਵਾਂ ਨੂੰ ਪਾਤਾ, ਹਨਾ। ਇੱਥੇ ਵੀ ਮਹਿਲਾਵਾਂ ਡੁੱਬ ਡੁੱਬੀਆਂ ਬੈਠੀਆਂ, ਇੱਥੇ ਵੀ ਆਪਣੇ ਪੋਤਿਆਂ ਨੂੰ ਦਾਦੀਆਂ ਜਿਹੜੀਆਂ ਉਹ ਤੰਬੂਆਂ 'ਚ ਲਈ ਬੈਠੀਆਂ, ਘਰਾਂ 'ਚੋਂ ਬਾਹਰ ਆ ਕੇ ਘਰਾਂ 'ਚ ਪਾਣੀ ਆ ਗਿਆ। ਇੱਥੇ ਵਾਲੀਆਂ ਜਿਹੜੀਆਂ ਮਾਵਾਂ ਨੇ, ਭੈਣਾਂ ਨੇ, ਉਹ ਉਹਨਾਂ ਦਾ ਕੋਈ ਖਿਆਲ ਨਹੀਂ। ਵੋਟਾਂ ਜਿੱਥੇ ਵੋਟਾਂ ਨੇ ਉੱਥੇ ਜਾ ਕੇ ਬੋਲੀ ਲਾ ਦਿੰਦੇ ਨੇ ਕਿੰਨੇ ਹਜ਼ਾਰ ਕਰੋੜ ਦੇਈਏ। ਸੋ ਇਸ ਕਰਕੇ ਪੰਜਾਬ ਨਾਲ ਇਹ ਜਿਹੜਾ ਵਿਤਕਰਾ ਇਹ ਚੰਗਾ ਨਹੀਂ ਹੈਗਾ। ਕੱਲ੍ਹ ਮੈਂ ਗੱਲਾਂ ਸਾਰੀਆਂ ਜਿਹੜੀਆਂ ਉਹ ਗ੍ਰਹਿ ਮੰਤਰੀ ਸਾਹਿਬ ਦੇ ਕੋਲ ਰੱਖਾਂਗਾ।
ਕੇਂਦਰੀ ਮੰਤਰੀ ਜਿਹੜਾ ਕਹਿ ਰਿਹਾ, ਕਹਿੰਦੇ ਜੀ ਪੈਸਾ ਪੰਜਾਬ ਨੂੰ ਨਹੀਂ ਸਿੱਧਾ ਦੇਣਾ, ਬਾਅਦ ਚ ਕਹਿੰਦੇ ਜੀ ਬਿਆਨ ਨੂੰ ਤੋੜ ਮੋੜ ਦਿੱਤਾ।
ਦੇਖੋ ਜੀ, ਉਹ ਆਪਦੇ ਬਿਆਨ ਨੇ, ਆਪਦੀ ਤੋਂ ਆਪ ਹੀ ਤੋੜ ਲੈਂਦੇ ਨੇ। ਉਹ ਕਿਹਨੇ ਤੋੜ ਮੋੜਤਾ ਜੀ? ਉਹਨੇ ਕਿਹਾ ਕਿਸਾਨਾਂ ਨੂੰ ਸਿੱਧਾ ਪੈਸੇ ਦੇਵਾਂਗੇ, ਪੰਜਾਬ ਸਰਕਾਰ ਨੂੰ ਅਸੀਂ ਪੈਸੇ ਨਹੀਂ ਦਿੰਦੇ। ਜਦੋਂ ਅਸੀਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਫੈਡਰਲ ਸਟਰਕਚਰ ਨੂੰ ਤੋੜ ਦਿਓ, ਤੁਸੀਂ ਅਨਡਿਕਲੇਅਰ ਯੂਟੀ ਬਣਾ ਰੱਖੀ ਹੈ ਪੰਜਾਬ। ਗਵਰਨਰ ਸਾਹਿਬ ਮਿਲਦੇ ਆ ਪ੍ਰਧਾਨ ਮੰਤਰੀ ਨੂੰ, ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ, ਤੇ ਤੁਸੀਂ ਸਿੱਧੇ ਪੈਸੇ ਦਿਓਗੇ, ਫਿਰ ਤੁਸੀਂ ਅਨਡਿਕਲੇਅਰ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ। ਫਿਰ ਫਿਰ ਪੰਜਾਬ ਨਾਲ ਇਦਾਂ ਧੱਕਾ ਕਰੋਗੇ ਤਾਂ ਫਿਰ ਜੇ ਪੰਜਾਬ ਮੁੱਕਰ ਗਿਆ ਫੂਡ ਦੇਣ ਤੋਂ, ਫਿਰ ਕੀ ਕਰੋਗੇ? ਪੰਜਾਬ ਨੂੰ ਨਾਲ ਤਾਂ ਕਹਿੰਦੇ ਨੇ ਫੂਡ ਬਾਲ ਹੈ ਸਾਡੀ, ਤੇ ਨਾਲੇ ਜਦੋਂ ਕੋਈ ਨੁਕਸਾਨ ਹੋ ਜੇ ਉਦੋਂ ਕਹਿੰਦੇ ਨੇ ਨਹੀਂ ਪੈਸੇ ਤੁਹਾਨੂੰ ਨਹੀਂ ਮਿਲਣੇ, ਪੈਸੇ ਅਸੀਂ ਆਹ ਕਰਾਂਗੇ ਉਹ ਕਰਾਂਗੇ। ਸਰਕਾਰ ਚੁਣੀ ਹੋਈ ਸਰਕਾਰ ਹੈ, ਤਰਾਨਵੇਂ ਸੀਟਾਂ ਨੇ, ਕੋਈ ਇਹ ਨਹੀਂ ਹੈਗਾ ਵੀ ਇਹਨਾਂ ਵਾਂਗੂ ਕੋਈ ਇਧਰੋਂ ਜੁਗਾੜ ਜਿਹਾ ਲਾ ਲਿਆ, ਇਧਰੋਂ ਜੁਗਾੜ ਜਿਹਾ ਲਾ ਲਿਆ, ਐਂ ਇਕੱਠੀ ਕੀਤੀ ਹੋਈ ਸਰਕਾਰ ਹੈ। ਤਰਾਨਵੇਂ ਨੇ ਜੀ, ਠੀਕ ਹੈ ਨਾ, ਇਸ ਵਕਤ ਤਰਾਨਵੇਂ ਨੇ। ਸੋ ਇਸ ਕਰਕੇ ਇਹ ਲੋਕਾਂ ਦੇ ਮੈਂਡੇਟ ਦਾ ਇਹ ਅਪਮਾਨ ਕਰ ਰਹੇ ਹੈ, ਲੋਕਾਂ ਦੇ ਫਤਵੇ ਦਾ ਅਪਮਾਨ ਕਰ ਰਹੇ ਹੈ। ਬਸ ਇਹੀ ਕਿੜ ਕੱਢ ਰਹੇ ਹੋਣਗੇ ਸ਼ਾਇਦ ਕਿ ਸਾਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲੋਕ ਪਸੰਦ ਕਰਦੇ, ਨਹੀਂ ਕਰਦੇ, ਠੀਕ ਹੈ ਨਾ। ਜ਼ਰੂਰੀ ਥੋੜ੍ਹੀ ਹੁੰਦਾ, ਡੈਮੋਕ੍ਰੇਸੀ 'ਚ ਵਿਰੋਧੀ ਪਾਰਟੀਆਂ ਵੀ ਹੁੰਦੀਆਂ ਨੇ, ਪਰ ਗੁਲਦਸਤਾ ਜਿਹੜਾ ਹੁੰਦਾ ਨਾ, ਉਹਦੇ 'ਚ ਰੰਗ ਬਰੰਗੇ ਫੁੱਲ ਚੰਗੇ ਲੱਗਦੇ ਨੇ। ਹਰ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ, ਆਪਣੀ ਖੁਸ਼ਬੂ ਹੁੰਦੀ ਹੈ, ਆਪਣਾ ਰੰਗ ਹੁੰਦਾ ਹੈ। ਇਹ ਕਹਿੰਦੇ ਗੁਲਦਸਤੇ 'ਚ ਇੱਕੋ ਰੰਗ ਦੇ ਫੁੱਲ ਚੱਲਣੇ ਚਾਹੀਦੇ ਨੇ। ਉਹ ਗੁਲਦਸਤੇ ਨੂੰ ਜ਼ਿਆਦਾ ਦੇਰ ਨਹੀਂ ਆਪਾਂ ਦੇਖ ਸਕਦੇ ਜਿਹਦੇ 'ਚ ਇੱਕੋ ਰੰਗ ਦੇ ਫੁੱਲ ਹੋਣ।